ਦੁਨੀਆ ਦਾ ਸਭ ਤੋਂ ਵੱਡਾ ਡੈਰੀ ਫਾਰਮ ਕਿੱਡਾ ਹੈ ਤੇ ਆਉਣ ਵਾਲੀ G T A six ਤੇ ਕਿੰਨਾ ਖਰਚਾ ਹੋਇਆ ਹੈ ਤੇ ਇਹ ਕਦੋਂ ਆਊਗੀ ਤੇ ਕਿਹੜੀ ਮੱਛੀ ਹੈ ਜੋ ਇਨਸਾਨਾਂ ਦੀ ਤਰ੍ਹਾਂ ਨਸ਼ਾ ਕਰਦੀ ਹੈ, ਅੱਜ ਅਸੀਂ ਤੁਹਾਨੂੰ ਦੱਸਾਂਗੇ ਇਸ ਤਰ੍ਹਾਂ ਦੇ ਇੰਟਰਸਟਿੰਗ ਫੈਕਟਸ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਹਰਜੋਤ ਸਿੰਘ ਮੱਲ। ਅੱਜ ਦੀ ਵੀਡੀਓ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੇ ਤੁਸੀਂ ਦੇਖ ਰਹੇ ਹੋ ਮੱਲ TV. ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਦੁਨੀਆ ਦਾ ਸਭ ਤੋਂ ਵੱਡਾ ਡੈਰੀ ਫਾਰਮ ਕਿੰਨਾ ਵੱਡਾ ਹੋਵੇਗਾ ਤੇ ਕਿਹੜੀ ਕੰਟਰੀ ਵਿੱਚ ਹੋਵੇਗਾ। ਜੇ ਅਸੀਂ ਇਸ ਦੇ ਖੇਤਰਫਲ ਦੀ ਗੱਲ ਕਰੀਏ ਤਾਂ ਇਹ ਲਗਭਗ ਦੋ ਕਰੋੜ ਪੰਜ ਲੱਖ ਏਕੜ ਵਿੱਚ ਫੈਲਿਆ ਹੋਇਆ ਹੈ। ਇਹ ਡੈਰੀ ਫਾਰਮ ਚੀਨ ਦੇ ਹੀਲੋਂਗਯਾਂਗ ਮੋਦਾਨੀਆਂਗ ਮੈਗਾ ਫਾਰਮ ਹੈ। ਇਸ ਦਾ ਖੇਤਰਫਲ ਪੁਰਤਗਾਲ ਦੇਸ਼ ਦੇ ਬਰਾਬਰ ਹੈ। ਇਹ ਡੈਰੀ ਫਾਰਮ ਦੀ ਸ਼ੁਰੂਆਤ ਦੋ ਹਜ਼ਾਰ ਗਿਆਰਾਂ ਵਿੱਚ ਹੋਈ। ਇਸ ਵਿੱਚ ਇੱਕ ਲੱਖ ਪਸ਼ੂ ਪਾਲੇ ਜਾ ਰਹੇ ਹੈ। ਇੱਥੇ ਹਰ ਸਾਲ ਅੱਠ ਸੌ ਬਿਲੀਅਨ ਲੀਟਰ ਦੁੱਧ ਦਾ ਉਤਪਾਦ ਹੁੰਦਾ ਹੈ। ਇਹ ਦੁਨੀਆ ਦੇ ਸਭ ਤੋਂ ਵੱਡੇ ਡੈਰੀ ਫਾਰਮਾਂ ਵਿੱਚੋਂ ਦੂਜੇ ਨੰਬਰ ਤੇ ਹੈ। ਹੁਣ ਅੱਗੇ ਗੱਲ ਕਰਦੇ ਹਾਂ, G T A six ਅੱਜ ਤੱਕ ਦੀ ਸਭ ਤੋਂ ਮਹਿੰਗੀ ਗੇਮ ਹੋਣ ਵਾਲੀ ਹੈ। ਇਸ ਦਾ ਕੁੱਲ ਖਰਚਾ ਦੋ ਬਿਲੀਅਨ ਡਾਲਰ ਤੱਕ ਦਾ ਲਗਾਇਆ ਜਾ ਰਿਹਾ ਹੈ। ਇਹ ਪੈਸੇ ਇੰਨੇ ਨੇ ਕਿ ਇਸ ਦੇ ਵਿੱਚ ਤੀਹ Chandrayaan ਵੇਚੇ ਜਾ ਸਕਦੇ ਹੈ। ਇਸ ਦੀ ਹਰ ਇੱਕ ਚੀਜ਼, ਕਾਰ, ਕਰੈਕਟਰ, ਮਿਸ਼ਨ ਬਹੁਤ ਹੀ ਰੀਅਲਿਸਟਿਕ ਲੱਗ ਰਹੇ ਨੇ। ਇਹ ਗੇਮ ਨੂੰ ਬਣਦਿਆਂ ਗਿਆਰਾਂ ਸਾਲ ਹੋ ਗਏ ਨੇ। ਇਸ ਦਾ ਟ੍ਰੇਲਰ ਚੌਵੀ ਘੰਟਿਆਂ ਵਿੱਚ ਸਭ ਤੋਂ ਵੱਧ ਦੇਖਿਆ ਜਾਣ ਵਾਲਾ ਟ੍ਰੇਲਰ ਬਣ ਗਿਆ ਹੈ।
ਅਤੇ ਇਹ ਗੇਮ ਨੂੰ ਰੌਕਸਟਾਰ ਕੰਪਨੀ ਨੇ ਬਣਾਇਆ ਹੈ।
ਤੇ ਇਹ ਕੰਪਨੀ ਇਸ ਦਾ ਖਰਚਾ ਸਬਸਕ੍ਰਿਪਸ਼ਨ ਮਾਡਲ ਤੇ ਐਪ ਪਰਚੇਸ ਵਿੱਚੋਂ ਕੱਢੇਗੀ। ਮਤਲਬ ਲੋਕਾਂ ਨੂੰ ਗੇਮ ਦੇ ਅੰਦਰ ਕੁਝ ਵੀ ਖਰੀਦਣ ਲਈ ਪੈਸੇ ਦੇਣੇ ਪੈਣਗੇ ਅਤੇ ਇਸ ਦਾ ਮੈਪ ਅੱਜ ਤੱਕ ਦੀਆਂ ਗੇਮਾਂ ਵਿੱਚੋਂ ਸਭ ਤੋਂ ਵੱਡਾ ਹੋਵੇਗਾ, ਜੋ ਕਿ ਸਮੇਂ-ਸਮੇਂ ਤੇ ਅਪਡੇਟ ਵੀ ਹੁੰਦਾ ਰਹੇਗਾ। ਹੁਣ ਅੱਗੇ ਗੱਲ ਕਰਦੇ ਹਾਂ, ਤੁਹਾਨੂੰ ਦੱਸ ਦਈਏ ਕਿ ਡੋਲਫਿਨ ਇੱਕ ਅਜਿਹੀ ਮੱਛੀ ਹੈ ਜੋ ਨਸ਼ਾ ਕਰਦੀ ਹੈ, ਪਰ ਇਹ ਪਾਣੀ ਵਿੱਚ ਕਿਵੇਂ ਨਸ਼ਾ ਕਰਦੀ ਹੈ, ਇਹ ਇੱਕ ਰਿਸਰਚ ਤੋਂ ਪਤਾ ਲੱਗਿਆ ਹੈ। ਦੁਨੀਆ ਦੀ ਸਭ ਤੋਂ ਜ਼ਹਿਰੀਲੀ ਮੱਛੀ ਪਫਰ ਫਿਸ਼ ਹੁੰਦੀ ਹੈ। ਇਸ ਵਿੱਚ ਇੰਨਾ ਜ਼ਹਿਰ ਹੁੰਦਾ ਹੈ ਜੋ ਕਿ ਡੋਲਫਿਨ ਨੂੰ ਆਸਾਨੀ ਨਾਲ ਮਾਰ ਦਵੇ, ਪਰ ਡੋਲਫਿਨ ਇਸ ਦਾ ਹਲਕਾ ਜਿਹਾ ਡੋਜ਼ ਲੈਂਦੀਆਂ ਨੇ। ਉਸ ਤੋਂ ਬਾਅਦ ਉਹਨਾਂ ਨੂੰ ਅਜਿਹਾ ਫੀਲ ਹੁੰਦਾ ਹੈ ਜਿਸ ਤਰ੍ਹਾਂ ਇਨਸਾਨਾਂ ਨੂੰ ਨਸ਼ਾ ਕਰਨ ਤੋਂ ਬਾਅਦ ਫੀਲ ਹੁੰਦਾ ਹੈ। ਡੋਲਫਿਨ ਪਫਰ ਫਿਸ਼ ਨੂੰ ਫੜ ਕੇ ਉਸ ਦੀ ਸਕਿਨ ਤੇ ਦੰਦ ਮਾਰਦੀਆਂ ਨੇ ਤੇ ਜਦੋਂ ਥੋੜਾ ਜਿਹਾ ਜ਼ਹਿਰ ਉਹਨਾਂ ਦੇ ਸਰੀਰ ਵਿੱਚ ਆ ਜਾਂਦਾ ਹੈ ਤਾਂ ਫਿਰ ਉਹ ਫਿਸ਼ ਨੂੰ ਅੱਗੇ ਪਾਸ ਕਰ ਦਿੰਦੀਆਂ ਨੇ,
ਜਿਸ ਤਰ੍ਹਾਂ ਇਨਸਾਨ ਗਾਂਜਾ ਪਾਸ ਕਰਦੇ ਹੈ।
ਅੱਜ ਲਈ ਬਸ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਨਾਲ ਹੀ ਸਾਡੇ ਫੇਸਬੁੱਕ ਤੇ YouTube channel ਨੂੰ ਫੋਲੋ ਤੇ ਸਬਸਕ੍ਰਾਈਬ ਕਰਿਓ ਤਾਂ ਜੋ ਸਾਡੀਆਂ ਨਵੀਆਂ ਤੋਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸਾਡੇ YouTube channel ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ, ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ। Thank you ਤੇ ਧੰਨਵਾਦ।